ਦੀਆਂ ਵੀ ਨਰਕਾਂ ਸੁਰਗਾਂ ਦੀਆਂ ਕਰਕੇ ਡਰਾ ਛੱਡੇ, ਗਾਹਾਂ ਦੀਆਂ ਵੀ ਹੋਈਆਂ। ਬਈ ਸਾਡਾ ਮੰਤਵ ਕੀ ਹੈ ਇਸ ਸੰਸਾਰ ਦੇ ਵਿੱਚ ਆਉਣ ਦਾ? ਦੋ ਹੀ ਤਰੀਕੇ ਨੇ। ਇੱਕ ਤਾਂ ਹੈ ਬਾਹਰੋਂ ਸੁੱਖ ਭਾਲਣਾ, ਇੱਕ ਹੈ ਅੰਦਰੋਂ ਸੁੱਖ ਭਾਲਣਾ। ਬਾਹਰੋਂ ਆਦਮੀ ਸੁੱਖ ਭਾਲਦਾ ਹੈ, ਸੁੱਖ ਮਿਲਦਾ ਨਹੀਂ ਹੈ। ਬਾਲ ਬੱਚਿਆਂ 'ਚੋਂ ਸੁੱਖ ਭਾਲਣਾ ਚਾਹੁੰਦਾ ਹੈ, ਲੇਕਿਨ ਜਦ ਹੀ ਮਨ ਪਰੇਸ਼ਾਨ ਹੁੰਦਾ ਜੀ, ਬਿਮਾਰ ਹੋ ਗਿਆ, ਦਾਖਲਾ ਨਹੀਂ ਮਿਲਦਾ, ਫੇਲ ਹੋ ਗਿਆ, ਲੜ ਪਿਆ, ਝਗੜ ਪਿਆ, ਵਿਆਹ ਕਰਾ ਲਿਆ ਜੀ, ਨੱਠ ਕੇ ਘਰੋਂ, ਬੜਾ ਔਖਾ ਹੁੰਦਾ, ਬੜਾ ਦੁਖੀ ਹੁੰਦਾ ਬੰਦਾ ਵੀ ਸੀ ਤਾਂ ਸੁੱਖ ਵਾਸਤੇ ਪੁੱਤਰ, ਪਰ ਇਹ ਤਾਂ ਬੜਾ ਗਲਤ ਹੋ ਗਿਆ। ਕੋਈ ਗਲਤ ਕੰਮ ਕਰ ਦੇਵੇ, ਆਪ ਪਿਓ ਵੀ ਵਿੱਚ ਫਸ ਜਾਂਦਾ। ਸੋ ਪ੍ਰਕਿਰਤੀ ਦੇ ਭੋਗਾਂ ਦੇ ਵਿੱਚ ਉਸ ਦੀ ਪ੍ਰਾਪਤੀ 'ਚ ਸਿਆਣਿਆਂ ਦਾ ਇਹ ਮਤ ਹੈ ਕਿ ਸੁੱਖ ਹੈ ਨਹੀਂ। ਦੂਸਰੇ ਉਹ ਨੇ ਜਿਹੜੇ ਅੰਦਰੋਂ ਸੁੱਖ ਭਾਲਦੇ ਨੇ, ਕਿਉਂਕਿ ਅੰਦਰ ਸੁੱਖ ਦਾ ਭੰਡਾਰ ਹੈ। ਨਾਉ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਸੁਨ ਸਮਾਧ ਅਨੰਤ ਤੈਨਾਤ, ਕਹਿ ਨਾ ਜਾਈਏ ਅਚਰਜ ਵਿਸਮਾਦ। ਮਹਾਰਾਜ ਕਹਿੰਦੇ ਦੇਖੋ ਸੰਸਾਰ ਐਸਾ ਜੁਆਰੀਆ ਦੇਖਿਆ ਹੈ ਬਈ ਸੁੱਖ ਤਾਂ ਅੰਦਰ ਹੈ ਤੇ ਬਾਹਰ ਟੁੱਲ ਜਾਂਦਾ। ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੇ ਨਾਮ ਵਿਸਾਰੇ। ਲਾਹੌਰ ਦੇ ਰਹਿਣ ਵਾਲਾ ਇੱਕ ਅਮੀਰ ਬੱਚਾ, ਜਿਸ ਦੇ ਘਰ ਵਾਲੀ ਪਤੀਵਰਤਾ ਬਹੁਤ ਹੀ ਪਿਆਰ ਕਰਨ ਵਾਲੀ ਹੈ, ਕਦੇ ਆਪਣੇ ਪਤੀ ਨੂੰ ਕੌੜਾ ਨਹੀਂ ਬੋਲਦੀ, ਕਦੇ ਸ਼ੱਕ ਨਹੀਂ ਕਰਦੀ, ਹਰ ਵਕਤ ਉਹਦੀ ਸੇਵਾ 'ਚ ਹਾਜ਼ਰ ਰਹਿੰਦੀ ਹੈ। ਦੋ ਬੱਚੇ ਨੇ ਲੜਕੇ, ਪੈਸੇ ਦੀ ਕੋਈ ਘਾਟ ਨਹੀਂ ਹੈ। ਬਜ਼ੁਰਗਾਂ ਦੇ ਬਣਾਏ ਹੋਏ ਮਕਾਨ, ਮਹਿਲ ਮਾੜੀਆਂ ਬਹੁਤ ਨੇ, ਬਾਜ਼ਾਰ ਨੇ, ਦੁਕਾਨਾਂ ਚੱਲਦੀਆਂ ਨੇ। ਫੇਰ ਇਹ ਵੀ ਬਾਤ ਹੈ ਵੀ ਇਹ ਮਾਇਆਧਾਰੀ ਹੋ ਕੇ ਬੱਚਾ ਪਰਮੇਸ਼ਰ ਨੂੰ ਨਹੀਂ ਭੁੱਲਿਆ। ਉਮਰ ਚੌਵੀ ਪੱਚੀ ਸਾਲ ਦੀ ਹੈ, ਲੇਕਿਨ ਦੋ ਵੇਲੇ ਪਰਮੇਸ਼ਰ ਨੂੰ ਯਾਦ ਕਰਦਾ ਹੈ, ਸੰਧਿਆ ਕਰਦਾ ਹੈ, ਗਾਇਤਰੀ ਕਰਦਾ ਹੈ, ਕੁਛ ਦੇਰ ਬੈਠਦਾ ਹੈ, ਯੋਗ ਵੀ ਕਰਦਾ ਹੈ, ਪਰ ਮਨ ਵਿੱਚ ਸ਼ਾਂਤੀ ਨਹੀਂ ਆ ਰਹੀ। ਸ਼ਾਂਤੀ ਦਾ ਕੋਈ ਸਾਧਨ ਨਹੀਂ ਲੱਭ ਰਿਹਾ। ਅਮੀਰ ਆਦਮੀ ਹੈ, ਪੈਸੇ ਖਰਚ ਕਰ ਸਕਦਾ, ਪਰ ਸੁੱਖ ਜਿਹੜਾ ਹੈ, ਨਵੇਂ ਤੇ ਨਵਾਂ ਸਮਾਨ ਲਿਆਉਂਦਾ, ਸੋਹਣੀ ਤੇ ਸੋਹਣੀ ਕੋਠੀ ਵਿੱਚ ਰਹਿੰਦਾ, ਪੈਸੇ ਖਰਚਦਾ, ਸੋਹਣੇ ਕੱਪੜੇ ਪਾਉਂਦਾ, ਪਰ ਅੰਦਰ ਫਰਸਟ੍ਰੇਸ਼ਨ ਹੈ, ਸ਼ਾਂਤੀ ਨਹੀਂ ਆਉਂਦੀ। ਕਿਉਂਕਿ ਜਿਹੜੇ ਬਾਹਰਲੇ ਇੰਦਰੇ ਨੇ।